ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ ਜੀ। ਨਿਰਗੁਣਿਆਰ ਏਆਨੀਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭਹੀ ਨਾਲ।
ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ।
ਖੇਤ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਜਿਹੜੇ ਮੌਤ ਨੂੰ ਮਖੌਲ ਕਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਜਿਹੜੇ ਸੱਚ ਦੀ ਗਵਾਹੀ ਭਰਦੇ,
ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਸਿੱਖ ਕੌਮ ਦੇ ਸ਼ਹੀਦਾਂ ਦੇ ਤਾਈਂ ਗੁਰੂ ਗੁੜਤੀ ਦਵਾਈ ਐਸੀ ਏ।
ਜਿਹੜੇ ਕਦੇ ਨਾ ਮੁਕਾਇਆ ਮੁੱਕਣੇ, ਗੁਰਾਂ ਦਿੱਤੀ ਵਡਿਆਈ ਐਸੀ ਏ।
ਸਿੱਖ ਕੌਮ ਦੇ ਸ਼ਹੀਦਾਂ ਦੇ ਤਾਈਂ ਗੁਰਾਂ ਗੁੜਤੀ ਦਵਾਈ ਐਸੀ ਏ।
ਜਿਹੜੇ ਕਦੇ ਨਾ ਮੁਕਾਇਆ ਮੁੱਕਣੇ, ਗੁਰਾਂ ਦਿੱਤੀ ਵਡਿਆਈ ਐਸੀ ਏ।
ਜਿਹੜੇ ਮਰਨੋਂ ਨਾ ਮੂਲ ਡਰਦੇ, ਉਹੀ ਘੜਦੇ ਨਸੀਬ ਕੌਮ ਦੇ।
ਜਿਹੜੇ ਮੌਤ ਨੂੰ ਮਖੌਲ ਕਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ। ਜਿਹੜੇ ਸੱਚ ਦੀ ਗਵਾਹੀ ਭਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਸਾਰੇ ਜੱਗ ਤੋਂ ਮਿਸਾਲ ਵੱਖਰੀ ਗੁਰੂ ਤੇਗ ਬਹਾਦਰ ਬਣੇ।
ਜਿਹੜੇ ਤਿਲਕ ਤੇ ਜੰਜੂਆਂ ਦੇ ਲਈ ਗੁਰੂ ਹਿੰਦ ਵਾਲੀ ਚਾਦਰ ਬਣੇ।
ਸਾਰੇ ਜੱਗ ਤੇ ਮਿਸਾਲ ਵੱਖਰੀ ਗੁਰੂ ਤੇਗ ਬਹਾਦਰ ਬਣੇ।
ਜਿਹੜੇ ਤਿਲਕ ਤੇ ਜੰਜੂਆਂ ਲਈ ਗੁਰੂ ਹਿੰਦ ਵਾਲੀ ਚਾਦਰ ਬਣੇ।
ਜਿਹੜੇ ਅਣਖਾਂ ਲਈ ਜਿੰਦ ਵਾਰ ਗਏ,
ਉਹੀ ਹੁੰਦੇ ਨੇ ਮਫੀਦ ਕੌਮ ਦੇ। ਜਿਹੜੇ ਮੌਤ ਨੂੰ ਮਖੌਲ ਕਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਜਿਹੜੇ ਸੱਚ ਦੀ ਗਵਾਹੀ ਭਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਸਾਨੀ ਪਿਤਾ ਦਸ਼ਮੇਸ਼ ਦਾ ਨਹੀਂ, ਜਿਹੜੇ ਸਾਰਾ ਪਰਿਵਾਰ ਵਾਰ ਗਏ।
ਜ਼ੋਰਾਵਰ ਫਤਿਹ ਸਿੰਘ ਵਾਰ ਕੇ ਸੀ ਅਜੀਤ ਤੇ ਜੁਝਾਰ ਵਾਰ ਗਏ।
ਸਾਨੀ ਪਿਤਾ ਦਸ਼ਮੇਸ਼ ਦਾ ਨਹੀਂ, ਜਿਹੜੇ ਸਾਰਾ ਪਰਿਵਾਰ ਵਾਰ ਗਏ।
ਜ਼ੋਰਾਵਰ ਫਤਿਹ ਸਿੰਘ ਵਾਰ ਕੇ ਸੀ ਅਜੀਤ ਤੇ ਜੁਝਾਰ ਵਾਰ ਗਏ।
ਜਿੰਦਾ ਨਿੱਕੀਆਂ ਜੋ ਨੀਹਾਂ ਖਿੱਚਣੇ, ਉਹੀ ਮਹਿਲ ਗਏ ਖਰੀਦ ਕੌਮ ਦੇ।
ਜਿਹੜੇ ਮੌਤ ਨੂੰ ਮਖੌਲ ਕਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ। ਜਿਹੜੇ ਸੱਚ ਦੀ ਗਵਾਹੀ ਭਰਦੇ, ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਛੋਟੇ ਬੱਚਿਆਂ ਦੇ ਵਿੱਚ ਝੋਲੀਆਂ, ਹਾਰ ਗਲਾਂ 'ਚ ਪਵਾਏ ਹੋਏ ਆ।
ਕਈ ਝੂਟੀਆਂ ਨੇ ਚੜਖੜੀਆਂ, ਕਈ ਖੋਪਰੇ ਲੋਹਾਏ ਹੋਏ ਆ।
ਛੋਟੇ ਬੱਚਿਆਂ ਦੇ ਵਿੱਚ ਝੋਲੀਆਂ, ਹਾਰ ਗਲਾਂ 'ਚ ਪਵਾਏ ਹੋਏ ਆ।
ਕਈ ਝੂਟੀਆਂ ਨੇ ਚੜਖੜੀਆਂ, ਕਈ ਖੋਪਰੇ ਲੋਹਾਏ ਹੋਏ ਆ।
ਸੀਸ ਤਲੀਆਂ ਤੇ ਰੱਖ ਕੇ ਲੜੇ, ਖੈਰੇ ਅਸੀਂ ਵੀ ਮੁਰੀਦ ਕੌਮ ਦੇ।
ਜਿਹੜੇ
ਮੌਤ ਨੂੰ ਮਖੌਲ ਕਰਦੇ,
ਓਏ ਹੁੰਦੇ ਨੇ ਸ਼ਹੀਦ ਕੌਮ ਦੇ।
ਜਿਹੜੇ ਸੱਚ ਦੀ ਗਵਾਹੀ ਭਰਦੇ,
ਓਏ ਹੁੰਦੇ ਨੇ ਸ਼ਹੀਦ ਕੌਮ ਦੇ। ਓਏ ਹੁੰਦੇ ਨੇ ਸ਼ਹੀਦ ਕੌਮ ਦੇ।
ਉਹੀ ਹੁੰਦੇ ਨੇ ਸ਼ਹੀਦ ਕੌਮ ਦੇ।
ਗੁਰੂਆਂ ਦਾ ਗੁਰੂ, ਸੱਚੇ ਪਾਤਸ਼ਾਹ ਦਾ ਪਾਤਸ਼ਾਹ, ਜੋ ਸ਼ਬਦ ਰੂਪ ਗੁਰੂ ਮੇਰਾ ਨਾਮ ਦਾ ਖਜ਼ਾਨਾ ਏ। ਆਦ ਸੱਚ, ਆਦ ਤੇ ਜੁਗਾਦ ਸੱਚ, ਹੈ ਭੀ ਸੱਚ, ਹੋਸੀ ਸੱਚ। ਵਾਹਿਗੁਰੂ ਦੇ ਆਸ਼ਕਾਂ ਦੀ ਪ੍ਰੀਤ ਦਾ ਤਰਾਨਾ ਏ, ਤਰਾਨਾ ਏ ਪਿਆਰ ਵਾਲਾ, ਨਾਮ ਦੇ ਖੁਮਾਰ ਵਾਲਾ। ਇੱਕ ਇੱਕ ਸ਼ਬਦ ਇਹਦਾ ਗਿਆਨ ਦਾ ਪੈਮਾਨਾ ਹੈ। ਨਿਮਾਣਿਆਂ, ਨਿਤਾਣਿਆਂ, ਨਿਗੱਤਿਆਂ, ਨਿਪੱਤਿਆਂ, ਨਿਘਰਿਆਂ, ਨਿਧਰਿਆਂ ਦਾ ਇਹੋ ਆਸ਼ਿਆਨਾ ਏ। ਤਾਈਓ ਤਾਂ ਜਮਾਨਾ ਆਖੇ, ਆਪਣਾ ਬਗਾਨਾ ਆਖੇ, ਇਹੋ ਦਰ ਜਿੱਥੇ ਨਾ ਕੋਈ ਵੈਰੀ ਨਾ ਬਗਾਨਾ ਹੈ। ਦਸਵੇਂ ਹਜੂਰ ਜਿਹਨੂੰ ਥਾਪਿਆ ਮਹਾਨ ਗੁਰੂ, ਗੁਰੂਆਂ ਦੀ ਜੋਤ ਅਤੇ ਬਾਣੀ ਦਾ ਖਜ਼ਾਨਾ ਏ। ਹਾਜ਼ਰਾ ਹਜ਼ੂਰ, ਜ਼ਹਰਾ ਜ਼ਹੂਰ, ਸਭ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਤ, ਕਲਯੁਗ ਕੇ ਜਹਾਜ਼ ਹਲਤ ਪਲਤ ਕੇ ਰਾਖੇ। ਸਰਵਰੇ ਕਾਇਨਾਤ, ਚਵਰ ਛਤਰ ਤਖਤ ਦੇ ਮਾਲਕ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਮਿੱਠੀ ਪਿਆਰੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਮੁੱਚੀ ਸਾਧ ਸੰਗਤ ਜੀਓ। ਆਓ ਕੋਈ ਵਿਚਾਰ ਸਾਂਝੀ ਕਰਨ ਤੋਂ ਪਹਿਲਾਂ ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਕਲਗੀਧਰ ਪਾਤਸ਼ਾਹ, ਸਰਬੰਸਦਾਨੀ ਸਤਿਗੁਰੂ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਉਣ ਦਾ ਯਤਨ ਕਰੀਏ, ਤਾਂ ਕਿ ਤੁਹਾਡੀ ਤੇ ਸਾਡੀ ਆਪਸ ਦੇ ਵਿੱਚ ਸਾਂਝ ਬਣ ਜਾਵੇ, ਤੁਹਾਡੀ ਤੇ ਸਾਡੀ ਹਾਜ਼ਰੀ ਸਤਿਗੁਰ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ। ਫਤਿਹ ਦੀ ਸਾਂਝ ਪਾਉਂਦਿਆਂ ਦੋ ਵਾਰ ਵਾਹਿਗੁਰੂ ਸ਼ਬਦ ਉਚਾਰਨ ਹੁੰਦਾ ਹੈ ਤੇ ਵਾਹਿਗੁਰੂ ਸਿਮਰਨ ਵਿੱਚ ਜੁੜਨ ਵਾਲਿਆਂ ਤੇ ਪਰਮਾਤਮਾ ਰਹਿਮਤ ਕਰਦਾ ਹੈ, ਉਹਨਾਂ ਦੇ ਦੁੱਖਾਂ ਦਾ ਨਾਸ ਹੁੰਦਾ ਹੈ, ਸੁੱਖਾਂ ਦਾ ਪ੍ਰਕਾਸ਼ ਹੁੰਦਾ ਹੈ। ਸਤਿਗੁਰੂ ਇੰਨੀ ਕੁ ਰਹਿਮਤ ਕਰਦੇ ਨੇ, ਮਨ ਦੀਆਂ ਸ਼ੁਭ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਚੁਰਾਸੀ ਦਾ ਚੱਕਰ ਵੀ ਖਤਮ ਹੋ ਜਾਂਦਾ ਹੈ। ਤਾਂ ਹੀ ਤਾਂ ਪੰਜਾਬੀ ਦਾ ਵਿਦਵਾਨ ਬਹੁਤ ਸੁੰਦਰ ਲਿਖਦਾ ਹੈ, ਉਹ ਕਹਿੰਦਾ, ਵਾਹਿਗੁਰੂ ਆਖਿਆ ਮੁਖ ਪਵਿੱਤਰ, ਵਾਹਿਗੁਰੂ ਆਖਿਆ ਸਾਫ ਚਰਿੱਤਰ, ਵਾਹਿਗੁਰੂ ਆਖਿਆ ਵੈਰੀ ਮਿੱਤਰ, ਵਾਹਿਗੁਰੂ ਆਖਿਆ ਸਭ ਦੁੱਖ ਤਿੱਤਰ। ਸਾਰੇ ਹੀ ਦੁੱਖਾਂ ਤੇ ਕਲੇਸ਼ਾਂ ਦਾ ਖਾਤਮਾ ਹੁੰਦਾ ਹੈ। ਤੇ ਗੁਰ ਪਿਆਰਿਓ, ਆਓ ਫਿਰ ਕੋਈ ਵੀ ਰਸਨਾ ਵਾਹਿਗੁਰੂ ਸ਼ਬਦ ਉਚਾਰਨ ਤੋਂ ਵਾਂਝੀ ਨਾ ਰਹੇ। ਸਮੁੱਚੀ ਸੰਗਤ ਪਿਆਰ ਦੇ ਵਿੱਚ ਆ ਕੇ ਝੁਕਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੀਸ ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਵੱਡ ਭਾਗੇ ਹੋ, ਹਰ ਐਤਵਾਰ ਦੀ ਇਸ ਤਰ੍ਹਾਂ ਹਫ਼ਤਾਵਾਰੀ ਦੀਵਾਨ ਸਜਾਏ ਗਏ ਨੇ। ਪਰਸੋਂ ਦੇ ਰੋਜ਼ ਤੋਂ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਲਾਹੀ ਬਾਣੀ ਦੇ ਅਖੰਡ ਜਾਪ ਪ੍ਰਾਰੰਭ ਹੋਏ ਸਨ, ਅੱਜ ਅੰਮ੍ਰਿਤ ਵੇਲੇ ਨਿਰਵਿਘਨਤਾ ਸਹਿਤ ਭੋਗ ਪਾਏ ਗਏ ਨੇ। ਉਪਰੰਤ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਜੇ ਹੋਏ ਦੀਵਾਨਾਂ ਦੇ ਵਿੱਚ ਇਲਾਹੀ ਬਾਣੀ ਦੇ ਕੀਰਤਨ ਹੋਏ, ਗੁਰਮਤਿ ਵਿਚਾਰਾਂ ਹੋਈਆਂ। ਉਪਰੰਤ ਕੁਝ ਪਲ ਮਿਲੇ ਨੇ ਢਾਡੀ ਕਲਾ ਦੇ ਰਾਹੀਂ ਆਪ ਸੰਗਤ ਦੇ ਨਾਲ ਇਤਿਹਾਸ ਦੀ ਸਾਂਝ ਪਾਉਣ ਦੇ ਲਈ। ਅਸੀਸ ਦੇ ਦਿਓ, ਤੁਹਾਡੀ ਸੇਵਾ ਦੇ ਵਿੱਚ ਨਿਭਣ ਦੇ ਯੋਗ ਹੋ ਜਾਈਏ। ਸਤਿਗੁਰ ਕਿਰਪਾ ਕਰਕੇ ਜਥੇ ਦੇ ਪਾਸੋਂ ਇਤਿਹਾਸ ਦੀ ਸੇਵਾ ਲੈ ਲੈਣ, ਸੰਗਤ ਦੇ ਸਿਰ ਤੇ ਰਹਿਮਤ ਭਰਿਆ ਹੱਥ ਰੱਖ ਕੇ ਸਤਿਗੁਰੂ ਸਰਵਣ ਕਰਨ ਦਾ ਬਲ ਬਖਸ਼ ਦੇਣ, ਕਿਉਂਕਿ ਗੁਰੂ ਪਿਆਰਿਓ, ਸਰਵਣ ਭਗਤੀ ਬਹੁਤ ਅਹਿਮ ਭਗਤੀ ਹੈ। ਸਰਵਣ ਕਰਨਾ ਬੜਾ ਔਖਾ, ਕਿਸੇ ਨੂੰ ਸੁਣਨਾ ਬੜਾ ਔਖਾ ਹੈ। ਗੱਲ ਸੁਣਾਉਣੀ ਸੌਖੀ ਹੈ, ਸੁਣਨਾ ਔਖਾ ਹੈ। ਇਤਿਹਾਸ ਦੀ ਨਹੀਂ, ਇਤਿਹਾਸ ਦੀ ਗੱਲ ਸੁਣਾਉਣੀ ਵੀ ਔਖੀ ਤੇ ਸੁਣਨੀ ਵੀ ਔਖੀ, ਪਰ ਆਮ ਗੱਲਾਂ ਦੀ ਜੇ ਗੱਲ ਕਰੀਏ ਤੇ ਸੁਣਾਉਣੀ ਬੜੀ ਸੌਖੀ ਹੈ ਤੇ ਸੁਣਨੀ ਬੜੀ ਔਖੀ ਹੈ। ਤੇ ਗੁਰੂ ਪਿਆਰਿਓ, ਜਿੰਨਾ ਚਿਰ ਕੋਈ ਸੁਣਨ ਵਾਲਾ ਨਾ ਹੋਵੇ ਫਿਰ ਸੁਣਾਉਣ ਦਾ ਕੋਈ ਆਨੰਦ ਵੀ ਨਹੀਂ ਆਉਂਦਾ। ਆਓ ਤੁਸੀਂ ਅਸੀਸ ਦਿਓ, ਸਤਿਗੁਰੂ ਰਹਿਮਤ ਕਰਨ, ਸਤਿਗੁਰ ਦੇ ਚਰਨਾਂ ਵਿੱਚ ਝੁਕਾ ਕੇ ਸੀਸ ਸਮੁੱਚੀ ਸੰਗਤ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਪਿਆਰਿਓ, ਆਪਾਂ ਇਤਿਹਾਸ ਦੀ ਸਾਂਝ ਪਾ ਰਹੇ ਕੁਝ ਦਿਨਾਂ ਤੋਂ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਤੇ ਆਪਾਂ ਵਿਚਾਰਾਂ ਸਾਂਝੀਆਂ ਕਰ ਰਹੇ ਹਾਂ, ਤੇ ਅੱਜ ਆਪਾਂ ਉਹਨਾਂ ਦੀ ਜੋ ਸ਼ਹਾਦਤ ਹੋਈ, ਉਹ ਜਿਹੜਾ ਸਮਾਂ ਹੈ ਲਾਹੌਰ ਦਾ ਨਖਾਸ ਚੌਂਕ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਗੁਰੂ ਪਿਆਰਿਓ, ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ, ਸ਼ਹੀਦ ਕੌਮ ਨੂੰ ਨਵਾਂ ਜੀਵਨ ਦੇ ਕੇ ਜਾਂਦੇ ਨੇ। ਕਿਸੇ ਸ਼ਾਇਰ ਨੇ ਕੁਝ ਲਾਈਨਾਂ ਬੜੀਆਂ ਸੁੰਦਰ ਲਿਖੀਆਂ। ਉਹ ਕਹਿੰਦਾ, ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਵਾਲੀ, ਜਿੰਨੀ ਰਾਹੀਂ ਆਏ ਨੇ ਸ਼ਹੀਦ ਮੇਰੀ ਕੌਮ ਦੇ। ਕਹਿੰਦੇ, ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਵਾਲੀ, ਜਿੰਨੀ ਰਾਹੀਂ ਆਏ ਨੇ ਸ਼ਹੀਦ ਮੇਰੀ ਕੌਮ ਦੇ। ਵਾਰੇ ਵਾਰੇ ਜਾਵਾਂ ਮੈਂ ਉਹਨਾਂ ਸਿੱਖ ਮਾਵਾਂ ਉੱਤੋਂ, ਜਿੰਨੀ ਕੁੱਖੋਂ ਜਾਏ ਨੇ ਸ਼ਹੀਦ ਮੇਰੀ ਕੌਮ ਦੇ। ਆਰੇ ਫਾਂਸੀ ਚਰਖੀਆਂ ਨੂੰ ਤੱਕ ਕੇ ਵੀ ਜਰਾ ਘਬਰਾਏ ਨਾ ਸ਼ਹੀਦ ਮੇਰੀ ਕੌਮ ਦੇ। ਇੱਕ ਦੋ ਨਹੀਂ ਸੈਂਕੜੇ ਹਜ਼ਾਰ ਅਤੇ ਲੱਖਾਂ ਵਾਰ ਗਏ ਅਜਮਾਏ ਨੇ ਸ਼ਹੀਦ ਮੇਰੀ ਕੌਮ ਦੇ। ਅੱਜ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਸ਼ਹਾਦਤ ਦੀ ਬਾਤ ਤੁਹਾਡੇ ਨਾਲ ਪਾਉਣੀ ਹੈ। ਗੁਰੂ ਪਿਆਰਿਓ, ਇਤਿਹਾਸ ਸੁਣਾਉਣਾ, ਮੈਂ ਸੁਣਾ ਕੇ ਚਲੇ ਜਾਣਾ ਤੇ ਤੁਸੀਂ ਸੁਣ ਕੇ ਚਲੇ ਜਾਣਾ, ਪਰ ਉਹ ਜਿਹੜਾ ਸਮਾਂ ਹੈ ਭਾਈ ਸਾਹਿਬ ਭਾਈ ਮਨੀ ਸਿੰਘ ਨੇ ਕਸ਼ਟ ਕਿਵੇਂ ਸਹਾਰੇ, ਜਾਂ ਉਹ ਜਾਣਦੇ ਨੇ ਤੇ ਜਾਂ ਫਿਰ ਪਰਮਾਤਮਾ ਜਾਣਦਾ ਹੈ। ਆਪਣੀ ਵਿਚਾਰ ਜਿਹੜੀ ਇੱਥੇ ਆ ਕੇ ਰੁਕੀ ਹੈ ਕਿ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਨੇ। ਜ਼ਕਰੀਆ ਖਾਨ ਲਾਲਚ ਦੇ ਰਿਹਾ ਸੀ ਕਿ ਦੀਨੇ ਇਸਲਾਮ ਕਬੂਲ ਕਰ ਲਵੋ। ਕਹਿੰਦਾ ਸੀ, ਮਨੀ ਸਿਆਂ ਫਰਕ ਕੀ ਪੈਂਦਾ ਹੈ, ਅੱਗੇ ਤੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੈ ਤੇ ਹੁਣ ਤੂੰ ਅੱਲਾਹੂ ਅੱਲਾਹੂ ਕਹਿ ਲਿਆ ਕਰੀ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿੰਦੇ, ਮੈਨੂੰ ਤੇ ਕੋਈ ਵੀ ਫਰਕ ਨਹੀਂ ਅੱਲਾਹੂ ਕਹਿਣ ਵਿੱਚ ਤੇ ਸਤਨਾਮ ਵਾਹਿਗੁਰੂ ਕਹਿਣ ਵਿੱਚ, ਮੇਰੇ ਲਈ ਉਹ ਇੱਕੋ ਹੀ ਹੈ, ਕਿਉਂਕਿ ਸਾਡੇ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਆਵਾਜ਼ ਆਉਂਦੀ ਹੈ, ਉੱਠ ਫਰੀਦਾ ਉੱਜੂ ਸਾਜ ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਕਿੱਡੀ ਸਖਤਾਈ ਦੇ ਨਾਲ ਬਾਬਾ ਫਰੀਦ ਜੀ ਨੇ ਇਹ ਗੱਲ ਕਹੀ ਕਿ ਜਿਹੜਾ ਸਿਰ ਆਪਣੇ ਖੁਦਾ ਅੱਗੇ, ਆਪਣੇ ਪਰਮਾਤਮਾ ਦੇ ਅੱਗੇ ਝੁਕਦਾ ਨਹੀਂ, ਉਹਨੂੰ ਸਜਦਾ ਨਹੀਂ ਕਰਦਾ, ਉਹ ਸਿਰ ਵੱਢ ਦੇਣਾ ਚਾਹੀਦਾ, ਉਹ ਸਿਰ ਕਲਮ ਕਰ ਦੇਣਾ ਚਾਹੀਦਾ।
ਉਹ ਕਹਿੰਦੇ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰੋਂ ਆਵਾਜ਼ ਆਉਂਦੀ ਹੈ ਤੇ ਇਸ ਕਰਕੇ ਮੈਨੂੰ ਕੋਈ ਵੀ ਫਰਕ ਨਹੀਂ। ਜ਼ਕਰੀਆ ਖਾਨ ਲਾਲਚ ਦਿੰਦਾ ਗਿਆ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਜ਼ਕਰੀਆ ਖਾਨ, ਤੂੰ ਲਾਲਚਾਂ ਦੇ ਨਾਲ ਮੈਨੂੰ ਡੁਲਾ ਲਵੇਂਗਾ? ਤੈਨੂੰ ਪਤਾ ਹੈ ਸਾਡੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਦੀ ਹੈ। ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿੰਦੇ, ਮੈਂ ਤੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਹੀ ਇਹ ਕਰਦਾ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਜ਼ਕਰੀਆ ਖਾਂ ਕਹਿੰਦਾ, ਬਜ਼ੁਰਗ ਹੋ ਤੇ ਫੜਾਂ ਬੜੀਆਂ ਮਾਰਦੇ ਹੋ। ਕਾਜੀ ਨੂੰ ਕਹਿੰਦੇ ਫਤਵਾ ਲਾਓ ਤੇ ਫਤਵਾ ਐਸਾ ਹੋਵੇ ਜਿਹਨੂੰ ਸੁਣ ਕੇ ਭਾਈ ਸਾਹਿਬ ਭਾਈ ਮਨੀ ਸਿੰਘ ਡੋਲ ਜਾਵੇ ਤੇ ਉਸੇ ਵੇਲੇ ਕਵੇ ਕਿ ਮੈਨੂੰ ਦੀਨੇ ਇਸਲਾਮ ਕਬੂਲ ਹੈ। ਗੁਰੂ ਪਿਆਰਿਓ, ਕਚਹਿਰੀ ਲੱਗੀ, ਖਲਕਤ ਇਕੱਤਰ ਹੋਈ ਹੈ। ਸਪੈਸ਼ਲ ਤੌਰ ਤੇ ਖਲਕਤ ਇਕੱਤਰ ਕੀਤੀ ਜਾਂਦੀ ਸੀ ਫਤਵਾ ਲਗਾਉਣਾ ਤੇ ਜਦੋਂ ਸਜ਼ਾ ਜਿਹੜੀ ਉਹ ਦਿੱਤੀ ਜਾਣੀ, ਲੋਕਾਂ ਦੇ ਦਿਲਾਂ ਦੇ ਵਿੱਚ ਡਰ ਪੈ ਜਾਵੇ, ਇਸ ਕਰਕੇ ਲੋਕਾਂ ਨੂੰ ਇਕੱਤਰ ਕੀਤਾ ਜਾਂਦਾ ਸੀ। ਲਾਹੌਰ ਦਾ ਨਖਾਸ ਚੌਂਕ ਉਹ ਚੌਂਕ ਹੈ ਜਿੱਥੇ ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਸੌ ਨਹੀਂ, ਲੱਖਾਂ ਸਿਰ ਲੱਗੇ ਨੇ ਸਿੰਘਾਂ ਦੇ। ਕਤਲਗਾਹ ਤੇ ਕਤਲਗਾਹ ਤੱਕ ਗੁਰੂ ਪਿਆਰਿਓ ਦੋ ਬੰਦੇ ਜਾਂਦੇ ਨੇ, ਕਾਤਲ ਤੇ ਇੱਕ ਆਸ਼ਿਕ। ਮਕਤਲ ਤੇ ਮਕਤੂਲ ਦੋ ਚੀਜ਼ਾਂ ਨੇ। ਕਾਤਲ ਤੇ ਆਸ਼ਿਕ ਉੱਥੇ ਪਹੁੰਚਦੇ ਨੇ। ਕਾਤਲ ਜਿਹਨੇ ਕਤਲ ਕਰਨਾ ਤੇ ਆਸ਼ਿਕ ਜਿਹਨੇ ਆਪਣੀ ਸਰੀਰ ਦੀ ਗਵਾਹੀ ਦੇ ਕੇ ਸ਼ਹਾਦਤ ਦਾ ਜਾਮ ਪੀਣਾ। ਭਾਈ ਸਾਹਿਬ ਭਾਈ ਮਨੀ ਸਿੰਘ ਦੇ ਲਈ ਕਾਜੀ ਨੇ ਫਤਵਾ ਲਾਇਆ, ਕਹਿੰਦਾ ਇਹਦਾ ਬੰਦ ਬੰਦ ਕੱਟ ਕੇ ਇਹਨੂੰ ਸ਼ਹੀਦ ਕਰ ਦਿਓ। ਭਾਈ ਸਾਹਿਬ ਭਾਈ ਮਨੀ ਸਿੰਘ ਨੇ ਪੈਰ ਦੇ ਅੰਗੂਠੇ ਦੇ ਨਾਲ ਧਰਤੀ ਤੋਂ ਮਿੱਟੀ ਨੂੰ ਖਰੋਚਿਆ। ਕੋਲ ਖੜਾ ਜ਼ਕਰੀਆ ਖਾਂ ਕਹਿੰਦਾ, ਮਨੀ ਸਿਆਂ ਡਰ ਗਿਆ? ਆਜਾ, ਅਜੇ ਵੀ ਮੈਂ ਮਾਫ ਕਰ ਦਿਆਂਗਾ, ਆਜਾ ਮੇਰੇ ਦੀਨ ਦੇ ਅੰਦਰ। ਤੂੰ ਖੱਟਿਆ ਕੀ ਹੈ ਇਹਦੇ ਵਿੱਚੋਂ? ਆ ਸਜ਼ਾ ਹੀ ਮਿਲੀ ਹੈ ਨਾ ਤੈਨੂੰ ਸਿੱਖੀ ਦੇ ਵਿੱਚੋਂ, ਹੋਰ ਤੇ ਕੁਝ ਨਹੀਂ ਮਿਲਿਆ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿੰਦੇ ਵੀ ਮੈਂ ਇਹ ਜਿਹੜੀ ਮਿੱਟੀ ਹੈ ਇਸ ਕਰਕੇ ਨਹੀਂ ਖਰੋਚ ਰਿਹਾ, ਅੱਖਾਂ ਦੇ ਵਿੱਚ ਅੱਥਰੂ ਮੇਰੇ ਇਸ ਕਰਕੇ ਨਹੀਂ ਆਏ ਕਿ ਤੂੰ ਮੈਨੂੰ ਸਜ਼ਾ ਸੁਣਵਾਈ ਹੈ, ਕਾਜੀ ਦੇ ਕੋਲੋਂ ਫਤਵਾ ਲਵਾਇਆ। ਮੈਂ ਆਪਣੇ ਕਲਗੀਆਂ ਵਾਲੇ ਪਾਤਸ਼ਾਹ ਨਾਲ ਥੋੜਾ ਜਿਹਾ ਨਾਰਾਜ਼ ਹੋ ਗਿਆ। ਕਹਿੰਦਾ ਨਾਰਾਜ਼ ਹੀ ਹੋਵੇਂਗਾ, ਤੈਨੂੰ ਦਿੱਤਾ ਕੀ ਹੈ ਤੇਰੇ ਕਲਗੀਆਂ ਵਾਲੇ ਨੇ? ਭਾਈ ਸਾਹਿਬ ਭਾਈ ਮਨੀ ਸਿੰਘ ਕਹਿੰਦੇ, ਜ਼ਕਰੀਆ ਖਾਨ, ਗੱਲ ਇਹ ਨਹੀਂ, ਗੱਲ ਹੋਰ ਹੈ। ਮੈਂ ਅਰਦਾਸ ਕੀਤੀ ਸੀ ਸਤਿਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ, ਜਦੋਂ ਮੈਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਚੱਲਣ ਲੱਗਾ ਥਾਂ, ਮੈਂ ਉਸ ਵੇਲੇ ਅਰਦਾਸ ਕੀਤੀ ਸੀ ਸਤਿਗੁਰ ਦੇ ਚਰਨਾਂ ਵਿੱਚ, ਸਤਿਗੁਰੂ ਮੇਰਾ ਰੋਮ ਰੋਮ ਸਿੱਖੀ ਲਈ ਪ੍ਰਵਾਨ ਕਰਿਓ। ਪਰ ਮੈਂ ਕਹਿੰਦਾ ਸਤਿਗੁਰੂ ਮੇਰੇ ਕੋਲੋਂ ਗਲਤੀ ਕਿਹੜੀ ਹੋ ਗਈ, ਇਹ ਤੁਸੀਂ ਬੰਦ ਬੰਦ ਕੱਟਣ ਦਾ ਫਤਵਾ ਲਗਵਾਇਆ, ਰੋਮ ਰੋਮ ਪ੍ਰਵਾਨ ਕਿਉਂ ਨਹੀਂ ਹੋਇਆ? ਇੱਕ ਵਾਰ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਕੁਰਬਾਨੀ ਦਾ ਧਿਆਨ ਧਰ ਕੇ ਗੱਜ ਕੇ ਕਹਿ ਦਿਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਪਿਆਰਿਓ, ਇੰਨੇ ਚਿਰ ਨੂੰ ਜਿਹੜਾ ਫਤਵਾ ਲੱਗ ਗਿਆ ਉਹਨੂੰ ਹੁਣ ਸਜ਼ਾ ਦੇ ਵਿੱਚ ਬਦਲਣਾ ਹੈ। ਭਾਈ ਸਾਹਿਬ ਨੂੰ ਸਜ਼ਾ ਦਿੱਤੀ ਜਾਣੀ ਹੈ। ਜਲਾਦ ਸੱਦਿਆ ਗਿਆ, ਇੱਕ ਲੱਕੜ ਦਾ ਮੋਸ਼ਾ ਲਿਆਂਦਾ ਗਿਆ।
ਭਾਈ ਸਾਹਿਬ ਭਾਈ ਮਨੀ ਸਿੰਘ ਜੀ ਬੈਠੇ ਨੇ ਤੇ ਜਿਹੜਾ ਜਲਾਦ ਉਹ ਆ ਕੇ ਇੱਕਦਮ ਵਾਰ ਕਰਨ ਲੱਗਦਾ। ਭਾਈ ਸਾਹਿਬ ਕਹਿੰਦੇ, ਜਲਾਦਾ ਰੁਕ ਜਾ। ਮਨੀ ਸਿੰਘ ਨੇ ਕਿਹਾ, ਜਲਾਦ ਤਾਈਂ ਤਿੱਖੀ ਕਰ ਲੈ ਟੋਕੇ ਦੀ ਧਾਰ ਸੱਜਣਾ, ਰੇਤੀ ਫੇਰ ਲੈ ਟੋਕੇ ਦੀ ਧਾਰ ਉੱਤੇ ਤੇ ਮੈਂ ਵੀ ਹੋ ਲਵਾਂ ਜਰਾ ਤਿਆਰ ਸੱਜਣਾ। ਜਿੰਦ ਯਾਰ ਦੇ ਦਰ ਪ੍ਰਵਾਨ ਹੋਵੇ ਤੇ ਪੂਰਾ ਕਰ ਲਵਾਂ ਹਾਰ ਸ਼ਿੰਗਾਰ ਸੱਜਣਾ। ਜਪਜੀ ਸਾਹਿਬ ਦਾ ਪੂਰਾ ਸ਼ਲੋਕ ਪੜ੍ਹ ਕੇ ਮਨੀ ਸਿੰਘ ਨੇ ਕਿਹਾ, ਆ ਯਾਰ ਸੱਜਣਾ। ਕਹਿੰਦੇ, ਤੂੰ ਆਪਣਾ ਟੋਕਾ ਤਿੱਖਾ ਕਰ ਲੈ ਤੇ ਮੈਂ ਆਪਣਾ ਮਨ ਤਿੱਖਾ ਕਰ ਲਾਂ। ਜਲਾਦ ਕਹਿੰਦਾ, ਤੂੰ ਮਨ ਕਾਹਦੇ ਨਾਲ ਤਿੱਖਾ ਕਰਨਾ? ਮੈਂ ਤੇ ਟੋਕੇ ਤੇ ਰੇਤੀ ਫੇਰਨੀ ਏ, ਤੂੰ ਮਨ ਕਾਹਦੇ ਨਾਲ ਤਿੱਖਾ ਕਰੇਂਗਾ? ਕਹਿੰਦੇ, ਤੇਰੀ ਰੇਤੀ ਜਿਹੜੀ ਲੋਹੇ ਦੀ ਬਣੀ ਏ ਉਹ ਟੁੱਟ ਸਕਦੀ ਹੈ, ਮੈਂ ਜਿਹੜਾ ਆਪਣਾ ਮਨ ਹੈ ਉਹ ਬਾਣੀ ਦੇ ਨਾਲ ਤਿੱਖਾ ਕਰਨਾ ਤੇ ਬਾਣੀ ਨੂੰ ਨਾ ਜੰਗਾਲ ਲੱਗਦਾ, ਨਾ ਕਦੇ ਟੁੱਟਦੀ ਏ ਤੇ ਨਾ ਇਹ ਕਦੇ ਕੱਸਦੀ ਏ। ਭਾਈ ਸਾਹਿਬ ਨੇ ਜਪਜੀ ਸਾਹਿਬ ਦੇ ਜਾਪ ਕੀਤੇ। ਜਲਾਦ ਨੇੜੇ ਆਇਆ, ਉਹਨੇ ਭਾਈ ਸਾਹਿਬ ਦਾ ਸੱਜਾ ਹੱਥ ਫੜਿਆ, ਗੁੱਟ ਦੇ ਕੋਲੋਂ ਲੱਗ ਕਰਕੇ ਉਸ ਲੱਕੜ ਦੇ ਮੋਛੇ ਤੇ ਰੱਖਿਆ ਤੇ ਭਾਈ ਸਾਹਿਬ ਨੇ ਹੱਥ ਪਿੱਛੇ ਖਿੱਚ ਲਿਆ। ਤੇ ਜਲਾਦ ਕਹਿੰਦਾ, ਮਨੀ ਸਿਆਂ ਡਰ ਗਿਆ? ਸਜ਼ਾ ਬੜੀ ਸਖਤ ਹੈ, ਮੈਨੂੰ ਪਤਾ ਸੀ ਤੂੰ ਡਰੇਗਾ। ਭਾਈ ਸਾਹਿਬ ਕਹਿੰਦੇ, ਮੈਂ ਡਰਿਆ ਨਹੀਂ ਓਏ, ਤੈਨੂੰ ਹੁਕਮ ਹੈ ਤੇਰੇ ਮਾਲਕ ਦਾ ਕਿ ਮੇਰਾ ਬੰਦ ਬੰਦ ਕੱਟਿਆ ਜਾਵੇ। ਤੂੰ ਪੂਰੇ ਚੌਦਾਂ ਵਾਰ ਛੱਡ ਗਿਆ ਤੇ ਪੰਦਰਵਾਂ ਵਾਰ ਕਰਨ ਲੱਗਾ, ਤੈਨੂੰ ਹੁਕਮ ਹੈ ਬੰਦ ਬੰਦ ਕੱਟਣ ਦਾ। ਤੂੰ ਆਪਣੇ ਮਾਲਕ ਦੀ ਹੁਕਮ ਅਦੂਲੀ ਨਾ ਕਰ ਤੇ ਮੈਂ ਆਪਣੇ ਮਾਲਕ ਦੀ ਹੁਕਮ ਅਦੂਲੀ ਨਹੀਂ ਕਰਦਾ। ਸੁਣਨਾ ਜਰਾ ਪਿਆਰ ਦੇ ਨਾਲ, ਭਾਈ ਸਾਹਿਬ ਭਾਈ ਮਨੀ ਸਿੰਘ ਜਲਾਦ ਨੂੰ ਕੁਝ ਗੱਲਾਂ ਹੇ।